ਕਿ ਭੋਜਨ ਦੀ ਬੁਰਕੀ ਮੂੰਹ 'ਚ ਪਾਣੀ ਪਏਗੀ, ਮੂੰਹ ਦੇ ਰਾਹੀਂ ਅੰਦਰ ਜਾਏਗਾ। ਕੋਈ ਢੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ, ਫਿਰ ਵੀ ਇੱਕ ਢੰਗ ਹੈ। ਕੀ ਢੰਗ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਦੱਸਦੇ ਨੇ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪਣਾ ਹੈ, ਔਰ ਕੀ ਹੈ? ਕੋਈ ਅੱਖਾਂ ਨਾਲ ਥੋੜੀ ਜਪਣਾ ਹੈ, ਨੱਕ ਨਾਲ ਥੋੜੀ ਜਪਣਾ ਹੈ, ਕੰਨਾਂ ਨਾਲ ਥੋੜੀ ਜਪਣਾ ਹੈ, ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ, ਜਪਣਾ ਤੇ ਜ਼ਬਾਨ ਨਾਲ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਇਸ ਵਿਧੀ ਨਾਲ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਹੁਣ ਮੈਂ ਅਰਜ਼ ਕਰਾਂ, ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ। ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ। ਪਕਾਉਣ ਨਾਲ ਭੁੱਖ ਨਹੀਂ ਮਿਟੇਗੀ। ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਰੋਟੀ ਕਮਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ, ਰੋਟੀ ਪਕਾਉਣ ਨਾਲ ਵੀ ਭੁੱਖ ਨਹੀਂ ਮਿਟੇਗੀ। ਸਾਰਾ ਦਿਨ ਰਸੋਈ ਦੇ ਚ ਰਿਹਾ ਤੇ ਭੋਜਨ ਬਣਾਉਂਦਾ ਰਿਹਾ, ਭੁੱਖ ਨਹੀਂ ਮਿਟੇਗੀ, ਨਹੀਂ ਮਿਟੇਗੀ। ਸਾਰਾ ਦਿਨ ਬਾਣੀ ਪੜ੍ਹਦਾ ਰਿਹਾ, ਭੋਜਨ ਬਣਾਉਣਾ ਹੈ, ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੀ ਰਹੀ ਹੈ, ਭੋਜਨ ਬਣਦਾ ਹੈ। ਹੁਣ ਇਹਨੂੰ ਖਾਣਾ ਵੀ ਤੇ ਹੈ ਨਾ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਉਹਨੂੰ ਖਾਣ ਦਾ ਢੰਗ ਕੀ ਹੈ? ਜਿਵੇਂ ਭੋਜਨ ਦੀ ਬੁਰਕੀ ਦਾ ਢੰਗ ਹੈ, ਮੂੰਹ 'ਚ ਪਾਣੀ ਪਏਗੀ, ਤਿਵੇਂ ਨਾਮ ਜਪਣ ਦਾ ਢੰਗ ਹੈ, ਜ਼ਬਾਨ ਨੇ ਤੇ ਭਜਨ ਕਰਨਾ ਹੈ, ਬਣਾਉਣਾ ਹੈ, ਜਪ ਨੂੰ ਰੱਖ ਦੇਣਾ ਹੈ, ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ। ਅੱਖਾਂ ਦੇ ਰਾਹੀਂ ਨਹੀਂ, ਮੂੰਹ ਦੇ ਰਾਹੀਂ ਵੀ ਨਹੀਂ, ਨੱਕ ਦੇ ਰਾਹੀਂ ਵੀ ਨਹੀਂ। ਇਹ ਢੰਗ ਹੈ। ਗਾਵੀਏ ਸੁਣੀਏ ਮਨ ਰਖੀਏ ਭਾਉ।